ਹਾਂਜੀ, ਗੂਜਰੀ ਘਰ ਪਹਿਲਾ। ਮਲੈ ਨ ਲਾਛੈ ਪਾਰਮਲੋ, ਪਰ ਮਲਿਓ ਬੈਠੋ ਰੀ ਆਈ, ਆਵਤ ਕਿਨੇ ਨਾ ਪੇਖਿਓ, ਕਵਣੈ ਜਾਣੈ ਰੀ ਬਾਈ।
ਹਾਂ, ਜਿਹੜਾ ਮੇਰੇ ਮੈਂ ਕਹਿੰਦਾ ਨਾ ਜਿਹਦਾ ਮੈਨੂੰ ਦਰਸ਼ਨ ਹੋਇਆ,
ਅੱਛਾ ਜੀ।
ਨਾਮਦੇਵ ਕਹਿੰਦਾ,
ਹਾਂ ਹਾਂ।
ਉਹ ਅੱਖਾਂ ਨੂੰ ਨਹੀਂ ਦੇਖ ਸਕਦਾ, ਕਿਉਂਕਿ ਮਾਇਆ ਅੱਖਾਂ ਨੂੰ ਦੀਂਹਦੀ ਹੈ, ਮੈਲ ਦਾ ਮਾਇਆ ਦਾ ਉਹ ਚ ਕੋਈ ਲੱਛਣ ਕੋਈ ਨਹੀਂ ਸੀ, ਨਿਸ਼ਾਨੀ ਕੋਈ ਨਹੀਂ ਸੀ।
ਅੱਛਾ ਜੀ।
ਉਹ ਤਾਂ ਮੈਲ ਦਾ ਦਾਗ ਨਹੀਂ ਸੀ ਲੱਗਿਆ ਹੋਇਆ, ਮੈਲਾ ਕਦੇ ਨਾ ਹੋਵੇ ਹੀ ਨਾ ਲੱਗੇ ਧਾਗਾ।
ਅੱਗੇ ਲੱਗ ਗਿਆ, ਠੀਕ ਹੈ ਜੀ।
ਜੇ ਦਾਗ ਹੁੰਦਾ ਤਾਂ ਵੀ ਨਹੀਂ ਜਾਂਦਾ।
ਹੂੰ
ਉਹ ਤਾਂ ਪਰਮਲੋ ਸੀ, ਮਾਇਆ ਤੇ ਪਰੇ ਸੀ, ਪਰੇ ਦੀ ਚੀਜ਼ ਹੈ ਕੋਈ।
ਹੂੰ ਹੂੰ।
ਪਰਮਲੋ ਦਾ ਮਤਲਬ ਹੈ ਮਾਇਆ ਤੋਂ ਪਰੇ।
ਪਾਰਮਲੋ, ਹਾਂਜੀ।
ਪਰਮਲੋ
ਹੂੰ ਹੂੰ।
ਚੇਤਨ, ਮਾਇਆ ਜ਼ਿਆਦਾ ਉਹ ਚੇਤਨ ਸੀ, ਚੇਤਨ ਸੱਤਾ ਉਹ ਚੇਤਨ।
ਹੂੰ। ਅੱਛਾ ਜੀ।
ਬੈਠਾ ਰਹੀ ਆਈ, ਆ ਕੇ ਬੈਠਿਆ ਮੇਰੇ।
ਹੂੰ ਹੂੰ। ਹੂੰ
ਉਹ ਕੌਣ ਸੀ? ਉਹ ਮਨ ਆ ਕੇ ਬੈਠਿਆ, ਟਿਕਿਆ, ਕੁੜੀ ਛੱਡ ਕੇ ਆ ਕੇ ਟਿਕਿਆ, ਬਹਿ ਗਿਆ।
ਹੂੰ ਹੂੰ। ਹੂੰ।
ਪਹਿਲਾਂ ਤਾਂ ਆਪਣੇ ਮਨ ਟਿਕਿਆ ਨਾ ਆ ਕੇ,
ਠੀਕ ਹੈ ਜੀ।
ਜਦ ਆ ਕੇ ਮਨ ਟਿਕਿਆ ਤਾਂ ਬਾਹਰੋਂ ਦੀਂਹਦਾ ਨਹੀਂ ਹੁੰਦਾ, ਇਹ ਇਹ ਅੱਖਾਂ ਨੂੰ ਨਹੀਂ ਦੀਂਹਦਾ ਹੁੰਦਾ, ਦੇਖਣ ਵਾਲੀ ਚੀਜ਼ ਨਹੀਂ ਹੈ ਮਨ।
ਹਾਂ ਹਾਂ।
ਪਰ ਮਨੋਂ ਮੈਲ ਦਾ ਛੱਡਿਆ ਤਾਂ ਛੱਡਿਆ ਇਹ।
ਹਾਂ ਹਾਂ।
ਆਵਤ ਕਿਹਨਾਂ ਨੇ ਦੇਖਿਆ? ਆਇਆ ਮੇਰੇ ਅੰਦਰ ਹੈ, ਬਾਹਰ ਕੌਣ ਦੇਖ ਲੂ ਇਹਦਾ?
ਕਿਨੇ ਨਾ ਪੇਖਿਓ, ਹਾਂਜੀ।
ਉਹ ਵੇਖਦਾ ਤਾਂ ਬਾਹਰ ਕੋਈ ਤਾਂ ਜੇ ਬਾਹਰੋਂ ਆਉਂਦਾ,
ਹੂੰ।
ਦੇਖ ਬਾਹਰੋਂ ਤਾਂ ਆਇਆ ਹੀ ਕੁਝ ਨਹੀਂ, ਆਉਂਦਾ ਕਿਸੇ ਨੇ ਦੇਖਿਆ ਨਹੀਂ।
ਅੱਛਾ ਜੀ।
ਜੇ ਬਾਹਰੋਂ ਵੀ ਆਉਂਦਾ ਹੈ ਜੀ, ਕੋਈ ਚੀਜ਼ ਬਾਹਰੋਂ ਆਵੇ ਤਾਂ ਵੀ ਦੇਖੀ ਨਹੀਂ ਜਾ ਸਕਦੀ ਅੱਖਾਂ ਨਾਲ।
ਹੂੰ ਹੂੰ।
ਜੇ ਕੋਈ ਐਸੀ ਚੀਜ਼ ਬਾਹਰੋਂ ਵੀ ਆਵੇ ਤਾਂ ਹੁਣ ਆਪਣੀਆਂ ਰੇਜ਼ ਨੇ ਇਹਦੀਆਂ ਮੋਬਾਈਲ ਦੀਆਂ
ਹਾਂਜੀ।
ਅੱਖਾਂ ਨੂੰ ਦੀਂਹਦੀਆਂ ਨੇ,
ਹੂੰ
ਸਾਡੇ ਗਿਆਨ ਅੰਦਰ ਤੋਂ ਵੀ ਪਰੇ ਨੇ।
ਹੂੰ ਹੂੰ।
ਹੁਣ ਤਾਂ ਇਹੋ ਜਿਹਾ ਬਹੁਤ ਕੁਛ ਹੈ ਸਾਡੇ ਕੋਲ ਜਿਹੜਾ ਸਾਡੇ ਪਕੜ ਤੇ ਪਰੇ ਹੈ।
ਹਾਂਜੀ।
ਕਿ ਕੋਈ ਮੰਨ ਲੂ ਵੀ ਇਹ ਕੋਈ ਚੀਜ਼ ਨਹੀਂ ਹੈ,
ਹੂੰ
ਇਹ ਜਿਹੜੀ ਚੀਜ਼ ਹੈ। ਜਦ ਆਉਂਦੀਆਂ ਨੇ ਰੇਜ਼ ਮੋਬਾਈਲ ਲਵੇ ਮੁੜਕਣ ਲੱਗ ਜਾਂਦਾ ਪਿਆ ਉੱਥੇ।
ਹਾਂਜੀ, ਮੁੜਕਦਾ।
ਹਾਂ, ਸਾਡੇ ਮੁੜਕਦਾ ਮੁੜਕਦਾ
ਹਾਂਜੀ। ਹੂੰ
ਆਹੀ ਗੱਲ ਹੈ।
ਠੀਕ ਹੈ ਜੀ।
ਦੀਂਹਦਾ ਕੁਝ ਨਹੀਂ, ਨਾ ਆਉਂਦੀਆਂ ਦੀਂਹਦੀਆਂ ਨਾ ਜਾਂਦੀਆਂ ਦੀਂਹਦੀਆਂ, ਨਾ ਕੋਈ ਪੈੜ ਹੈ। ਆਹ ਗੱਲ ਕਰ ਰਿਹਾ।
ਹੂੰ। ਠੀਕ ਹੈ। ਕਵਣੇ ਜਾਣੇ ਰੀ ਬਾਈ।
ਕੋਈ ਜਾਣ ਕਿਵੇਂ ਲਵੇ ਕੋਈ ਇਹਨੂੰ ਦੱਸੇ ਕੀ?
ਠੀਕ ਹੈ।
ਬਾਹਰ ਵਾਲਾ ਕਿਵੇਂ ਜਾਣ ਲਵੇ, ਦੂਜਾ ਕਿਵੇਂ ਜਾਣ ਲਵੇ?
ਹਾਂ। ਕੌਣ ਕਹੇ।
ਉਹ ਕਹਿੰਦੇ ਉਹ ਕਹਿੰਦੇ ਉਹਦੀ ਛੱਪਰੀ ਬੰਨ੍ਹੀ ਆ।
ਹਾਂਜੀ।
ਛੱਪਰੀ ਬੰਨ੍ਹਦਾ ਤਾਂ ਲੋਕਾਂ ਨੇ ਦੇਖਿਆ ਉਹ ਫਿਰ
ਹਾਂ ਹਾਂ।
ਛੱਪਰੀ ਬੰਨ੍ਹਦਾ ਤਾਂ ਬਾਹਰ ਆਇਆ ਹੋ ਗਿਆ ਵੀ ਉਹ ਛੱਪਰੀ ਬੰਨ੍ਹੀ ਲੋਕਾਂ ਨੇ ਦੇਖਿਆ ਵੀ ਉਹ ਕਿਸੇ ਨੇ।
ਹੂੰ
ਉਹਦੇ ਖਿਲਾਫ ਜਿਹੜੀ ਗੱਲ ਕਹੀ ਤੀ, ਆਹ ਗੱਲ ਲਿਖੀ ਤੀ, ਉਹਦੇ ਖਿਲਾਫ ਕਹਾਣੀ ਜੋੜਤੀ, ਉਹਦੀ ਛੱਪਰੀ ਬੰਨ੍ਹ ਗਿਆ।
ਹੂੰ ਹੂੰ।
ਬਸ ਐ ਦੇ ਹੱਥ ਬਜ਼ਾਰ ਤੇ
ਠੀਕ ਹੈ।
ਕਹਾਣੀ ਜੋੜੀ ਹੈ ਛੱਪਰੀ ਬੰਨੀ ਦੀ। ਆਹ ਰਾਮਦੇਵ ਕੀ ਕਹਿ ਰਿਹਾ? ਨਾਮਦੇਵ ਤੇ ਨਹੀਂ ਪੁੱਛਿਆ।
ਹੂੰ ਹੂੰ।
ਕਹਾਣੀ ਫੇਰ ਜੋੜੀ ਹੋਈ ਹੈ, ਪ੍ਰਚਾਰ ਫੇਰ ਹੁੰਦਾ ਸਾਡੇ। ਇਹ ਕੌਣ ਲੋਕ ਤੇ ਜਿਹੜੇ ਕਰਦੇ ਰਹੇ ਗੱਲਾਂ?
ਹੂੰ
ਕੌਣ ਲੋਕ ਸੀ?
ਹੂੰ
ਸਾਦਾਬਾਨ ਅੱਜ ਵੀ ਮੰਨਦੇ ਨੇ, ਸੰਤ ਅੱਜ ਵੀ ਕਹਿੰਦੇ ਨੇ ਪ੍ਰਚਾਰ ਏਦਾਂ ਹੀ ਬੰਦੀ।
ਹੂੰ
ਕੌਣ ਲੋਕ ਸੀ ਜਿਨ੍ਹਾਂ ਨੇ ਪ੍ਰਚਾਰ ਸ਼ੁਰੂ ਕੀਤਾ?
ਹੂੰ
ਉਹੀ ਸੀ ਜਾਂ Khalsa ਘਰ ਤੋਂ ਬੇਘਰ ਹੋ ਗਿਆ, ਉਦੋਂ ਪ੍ਰਚਾਰ ਸ਼ੁਰੂ ਕੀਤਾ ਇਹਨਾਂ ਨੇ।
ਹੂੰ
ਸਨਾਤਨੀਆਂ ਨੇ, ਪੰਡਤ ਨੇ, ਵਿਰੋਧੀਆਂ ਨੇ, ਜਿਹੜੇ ਗੁਰੂ ਘਰ ਤੋਂ ਵਿਰੋਧੀ ਸੀ, ਜਿਹਨਾਂ ਦਾ ਗੁਰੂ ਘਰ ਵਿਰੋਧੀ ਹੈ, ਉਹ ਮੱਤਾਂ ਦੀ ਸ਼ਰਾਰਤ ਹੈ ਸਾਰੀ ਉਹ।
ਹੂੰ। ਠੀਕ ਹੈ ਜੀ।
ਹਾਂ,
ਹਾਂਜੀ। ਕੌਣ ਕਹੈ ਕਿਨ ਬੂਝੀਐ ਰਮਈਆ ਆਕੁਲ ਰੀ ਬਾਈ। ਰਮਈਆ।
ਕੌਣ ਕਹੇ, ਕੌਣ ਕਹੇ ਰੁਪਈਏ ਦੇ ਬਾਰੇ, ਕੌਣ ਦੱਸੇ?
ਹੂੰ ਹੂੰ
ਜਿਹੜਾ ਆਕੁਲ ਹੈ, ਜਿਹਦੀ ਕੋਈ ਕੁਲੇ ਨਹੀਂ, ਦੇਹ ਸਰੀਰ ਹੈ ਹੀ ਨਹੀਂ, ਦੱਸੇ ਕੌਣ ਉਹਦੇ ਬਾਰੇ ਕੀ ਦੱਸੇ?
ਹੂੰ
ਕੌਣ ਕਹੇ?
ਹੂੰ। ਕਿਨ ਬੂਝੀਐ, ਕੌਣ ਕਹੇ ਕਿਨ ਬੂਝੀਐ, ਕਿਨ ਕੌਣ ਕਹੈ ਕਿਨ ਬੂਝੀਐ।
ਹੈਂ, ਉਹ ਬੁੱਝੀ ਕਿਹਨੇ ਬੁਝਾਰਤ
ਹੂੰ।
ਕੌਣ ਉਹੀ ਕਹੂਗਾ ਜਿਹਨੇ ਬੁੱਝੀ ਹੈ। ਮਤਲਬ ਇਹ ਹੈ ਜਿਹਨੇ ਬੁੱਝਿਆ ਉਹੀ ਦੱਸੂ ਕੁਝ ਮਾੜਾ ਮੋਟਾ। ਬੁੱਝਣ ਵਾਲੀ ਗੱਲ ਹੈ, ਦੇਖਣ ਵਾਲੀ ਨਹੀਂ ਹੈ, ਦਰਸ਼ਨ ਵਾਲੀ ਗੱਲ ਨਹੀਂ ਹੈ।
ਠੀਕ ਹੈ। ਹੂੰ ਹੂੰ
ਮੂਰਤੀ ਦਾ ਦਰਸ਼ਨ ਵਾਲੀ ਗੱਲ ਨਹੀਂ ਹੈ, ਅੱਖਾਂ ਨਾਲ ਦੇਖਣ ਵਾਲਾ ਕੁਝ ਨਹੀਂ, ਬੁੱਝਣ ਵਾਲੀ ਗੱਲ ਹੈ ਤਾਂ।
ਹੂੰ। ਠੀਕ ਹੈ।
ਹਾਂ, ਇਹ ਤਾਂ ਬੁਝਾਰਤ ਹੈ, ਇਹ ਤਾਂ ਬੁੱਝਣ ਵਾਲੀ ਗੱਲ ਹੈ।
ਹੂੰ। ਅੱਗੇ ਫਿਰ ਕਹਿੰਦਾ, ਜਿਉ ਆਕਾਸ਼ੈ ਪੰਖੀਅਲੋ ਖੋਜ ਨਿਰਖਿਓ ਨਾ ਜਾਈ।
ਜਿਵੇਂ ਆਕਾਸ਼ ਦੇ ਵਿੱਚ ਪੰਛੀ ਉੱਡਦਾ ਫਿਰਦਾ,
ਹੂੰ
ਉਹ ਲੰਘ ਜਾਂਦਾ ਪਿੱਛੇ ਰਸਤਾ ਦੀਂਹਦਾ ਉਹਦਾ,
ਹੂੰ।
ਗਿਆ ਤਾਂ ਹੈ ਕਿਸੇ ਰਸਤੇ ਜ਼ਰੂਰ ਉਹ
ਹਾਂਜੀ।
ਲੱਭ ਲਓ ਉਹਦੀ ਪੈੜ ਕਿੱਥੇ ਹੈ,
ਹੂੰ।
ਉਹਦੀ ਘਸਣ ਲੱਭ ਲਓ, ਕਿਤੇ ਨਿਸ਼ਾਨੀ ਕੋਈ ਹੈ ਉੱਥੇ।
ਠੀਕ ਹੈ ਜੀ। ਜਿਉ ਜਲ ਮਾਝੈ ਮਾਛਲੋ ਮਾਰਗ ਪੇਖਣੋ ਨਾ ਜਾਈ।
ਚਲੋ ਹੁਣ ਉਹ ਕਹਿੰਦਾ ਨਹੀਂ ਵੀ ਮੱਛੀ ਹੈ ਪਾਣੀ ਦੇ ਵਿੱਚ ਤੁਰਦੀ, ਪਿੱਛੇ ਪੈੜ ਹੈ ਕੋਈ,
ਹੂੰ ਹੂੰ।
ਉਹਦਾ ਵੀ ਨਿਸ਼ਾਨੀ ਕੋਈ ਨਹੀਂ ਪੈੜ ਦੀ, ਪੱਕੀ ਉਹ ਤੁਰ ਕੇ ਨਹੀਂ ਗਈ,
ਹਾਂਜੀ।
ਜੁੱਤੇ ਦੀ ਰੁਕੀ ਨਹੀਂ ਕੀ ਹੈ, ਰਸਤਾ ਹੈ ਨਹੀਂ, ਨਿਸ਼ਾਨੀ ਹੈ ਨਹੀਂ।
ਹਾਂ ਹਾਂ। ਠੀਕ ਹੈ ਜੀ। ਹੂੰ ਹੂੰ।
ਦੋ ਸਬੂਤ ਦੇ ਦਿੱਤੇ।
ਅੱਗੇ ਵੀ ਚੱਲਦੇ ਹਾਂ ਜੀ। ਜਿਉ ਆਕਾਸ਼ੈ ਘੜੂਈ ਘੜੂਅਲੋ ਮ੍ਰਿਗ ਤ੍ਰਿਸ਼ਨਾ ਭਰਿਆ।
ਜਿਵੇਂ ਆ ਮਿਰਗਾਂ ਨੂੰ ਐਂ ਦੀਂਹਦਾ ਹੁੰਦਾ ਗਰਮੀਆਂ ਦੇ ਵਿੱਚ ਲਹਿਰਾਂ ਜਿਹੀਆਂ ਹੁੰਦੀਆਂ ਆਕਾਸ਼ 'ਚ ਬਣਦੀਆਂ ਦੀਆਂ, ਹਵਾ ਥੱਲੇ ਉੱਤੇ ਨੂੰ ਜਾ ਰਹੀ ਹੁੰਦੀ ਹੈ, ਗਰਮ ਹਵਾ ਧਰਤੀ ਤੋਂ ਨਾ ਉੱਤੇ ਨੂੰ ਉੱਠ ਰਹੀ ਹੈ, ਠੰਡੀ ਥੱਲੇ ਨੂੰ ਆ ਰਹੀ ਹੈ।
ਹੂੰ। ਠੀਕ ਹੈ। ਹੂੰ ਹੂੰ
ਉਹਦੀ ਲਹਿਰ ਜਿਹੀ ਜਿਹੜੀ ਬਣਦੀ ਹੈ ਨਾ, ਉਹ ਮਿਰਗ ਤ੍ਰਿਸ਼ਨਾ ਦਾ ਜਲ ਹੈ।
ਹੂੰ।
ਮਿਰਗਾਂ ਨੂੰ ਲੱਗਦਾ ਵੀ ਉਹ ਦੂਰ ਕੋਈ ਪਾਣੀ ਦੀ ਚੱਲਦੀ ਹੈ, ਹੋਰ ਲਹਿਰਾਂ ਉੱਠਦੀਆਂ ਨੇ ਪਾਣੀ 'ਚ।
ਪਾਣੀ ਦਾ ਸੋਰਸ, ਪਾਣੀ ਦਾ ਕੋਈ, ਹਾਂ। ਹੂੰ ਹੂੰ।
ਉਹ ਭੱਜਦਾ ਵਿਚਾਰਾ ਉੱਥੇ
ਹਾਂਜੀ
ਗਾਂਹ, ਉਹ ਜਿੰਨਾ ਗਾਂਹ ਜਾਈ ਜਾਂਦਾ ਲਹਿਰਾਂ ਤਾਂ ਹੀ ਗਾਂਹ ਜਾਈ ਜਾਂਦੀਆਂ ਨੇ, ਲਹਿਰਾਂ ਤਾਂ ਹੁੰਦੀਆਂ ਹੀ ਨਹੀਂ, ਮਿਰਗ ਤ੍ਰਿਸ਼ਨਾ ਦਾ ਜਲ ਹੁੰਦਾ
ਹਾਂਜੀ।
ਹੈ। ਸਹੀ ਦੀਂਹਦਾ ਪਰ ਹੈ ਗਾਂਹ ਜਾਂਦਾ ਕੁਝ ਵੀ ਨਹੀਂ।
ਕੁਛ ਵੀ ਨਹੀਂ। ਹਾਂਜੀ, ਉਹ ਐਂ ਪਿਆਸਾ ਮਰ ਜਾਂਦਾ।
ਸ਼ੀਸ਼ੇ ਦੇ ਵਿੱਚ ਸਾਨੂੰ ਦੀਂਹਦੀ ਹੁੰਦੀ ਹੈ ਸੜਕ ਕੁਝ,
ਹੂੰ। ਹਾਂਜੀ।
ਆਪਣੇ ਅਕਸ ਦੀਂਹਦਾ, ਪਿਛਲਾ ਅਕਸ ਸਾਰਾ ਮੂਹਰੇ ਦੀਂਹਦਾ, ਮੂਹਰੇ ਜਾ ਕੇ ਦੇਖੋ ਪਰੇ ਕੁਝ ਵੀ ਨਹੀਂ।
ਠੀਕ ਹੈ ਜੀ।
ਸ਼ੀਸ਼ੇ 'ਚ ਐਂ ਲੱਗਦਾ ਵੀ ਉਹ ਪਿੱਛੋਂ ਗੱਡੀ ਆਉਂਦੀ ਹੈ ਤੁਰੀ,
ਹੂੰ ਹੂੰ।
ਪਰ ਉਹ ਸ਼ੀਸ਼ੇ ਦੇ ਪਰਲੇ ਪਾਸੇ ਨਹੀਂ ਹੈ,
ਠੀਕ ਹੈ ਜੀ।
ਦੀਦੀ ਪਰਲੇ ਪਾਸੇ ਆਉਂਦੀ ਹੈ, ਪਿੱਛੋਂ ਆਉਂਦੀ ਪਰਲੇ ਪਾਸੇ ਦੀਦੀ ਆਉਂਦੀ, ਸਾਹਮਣੇ ਦੀਦੀ ਹੈ।
ਹੂੰ।
ਐਸੀ ਉਹ ਗੱਲ ਹੈ,
ਠੀਕ ਹੈ ਜੀ। ਨਾਮੇ ਚੇ ਸੁਆਮੀ ਬੀਠਲੋ ਜਿਨੀ ਤਿਨੈ ਜਰਿਆ।
ਐਸਾ ਹੀ ਹੈ ਨਾਮੇ ਦਾ ਸਵਾਮੀ ਬੀਠ ਲੋ।
ਜਿਨ ਤੀਨੈ ਜਰਿਆ ਲਿਖਿਆ, ਜਿਨ ਤੀਨੈ ਜਰਿਆ, ਜਿਨ ਤੀਨੈ ਜਰਿਆ।
ਉਹ ਜੇ ਹੈ ਹਾਂ, ਉਹ ਐਸਾ ਹੀ ਹੈ, ਐਸਾ ਹੀ ਹੈ।
ਹੂੰ ਹੂੰ
ਤਿੰਨਾਂ ਲੋਕਾਂ 'ਚ ਐਸਾ ਹੀ ਹੈ ਉਹ,
ਹੂੰ
ਤਿੰਨਾਂ ਲੋਕਾਂ 'ਚ ਫਿਰਦਾ, ਪੈੜ ਕਿਤੇ ਵੀ ਨਹੀਂ ਹੈ ਉਹਦੀ।
ਹੂੰ
ਤਿੰਨੇ ਲੋਕਾਂ 'ਚ ਉਹਦਾ ਆਉਣ ਜਾਣ ਹੈ ਨਹੀਂ ਹੈ ਵੀ ਇੱਕ ਲੋਕ ਜੇ ਇੱਥੇ ਹੀ ਹੈ।
ਹੂੰ
ਤਿੰਨਾਂ ਲੋਕਾਂ 'ਚ ਪੈੜ ਕਿਤੇ ਵੀ ਨਹੀਂ ਲੱਭਦੀ ਉਹਦੀ, ਨਿਸ਼ਾਨੀ ਕਿਤੇ ਵੀ ਨਹੀਂ ਛੱਡਦਾ। ਜੇ ਇੱਥੇ ਵੀ ਲੰਘ ਗਿਆ, ਇੱਧਰੋਂ ਗਿਆ, ਆਇਆ ਆਇਆ,
ਹੂੰ ਹੂੰ।
ਐਸਾ ਨਾਮ ਹੈ ਸਵਾਮੀ ਤਾਂ
ਜਰਿਆ ਦਾ ਕੀ ਭਾਵ ਬਣਦਾ ਜੀ? ਤਿੰਨ ਤੀਨੇ ਜਰਿਆ, ਜਿਨ ਤੀਨੇ ਜਰਿਆ।
ਹੈ। ਤਿੰਨਾਂ ਦੇ ਵਿੱਚ ਮਤਲਬ ਹੈ ਹੈਗਾ ਉਹ ਜੁੜਿਆ ਹੋਇਆ
ਅੱਛਾ, ਕੋਈ ਤਿੰਨ ਤਿੰਨ ਤਾਪਾਂ ਦਾ ਤਾਂ ਕੋਈ ਮਤਲਬ ਨਹੀਂ ਹੈ ਵੀ ਜਿਹਨੇ ਤਿੰਨੇ ਤਾਪ ਸਾੜ ਦਿੱਤੇ ਹੋਣ।
ਆ ਲੋਕਾਂ ਦੇ ਨਾਲ। ਨਹੀਂ ਨਹੀਂ ਨਹੀਂ, ਤਿੰਨ ਲੋਕਾਂ ਦੇ ਵਿੱਚ ਉਹਦੀ ਆਉਣੀ ਜਾਣੀ ਹੈ।
ਹੂੰ
ਤਿੰਨ ਲੋਕ, ਤਿੰਨ ਲੋਕ ਦੇ ਵਿੱਚ ਹੈ ਨਾ ਪਰਮੇਸ਼ਰ।
ਹੂੰ। ਜਰਿਆ ਤੋਂ ਲੱਗਦਾ ਇਹਨਾਂ ਨੂੰ ਵੀ ਜਾਲ ਦਿੱਤੇ ਆ ਜਰਿਆ।
ਨਹੀਂ ਨਹੀਂ ਨਹੀਂ, ਤਿੰਨ ਤਾਪ ਤਾਂ ਫਿਰ ਉਹ ਚਲੋ ਕੱਲੇ ਤਿੰਨ ਤਾਪ ਨਾਲ ਨਹੀਂ ਸਰਦਾ, ਉਹਦਾ ਜਰਿਆ ਇੱਥੇ ਤਾਂ ਤਾਪ ਦੀ ਨਹੀਂ ਗੱਲ, ਗੱਲ ਉਹਦੇ ਗੱਲ ਪ੍ਰਸੰਗ ਜਿਹੜਾ ਚੱਲਦਾ ਨਾ
ਹੂੰ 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 ਹੂੰ।
ਉਹਦੀ, ਜਿੱਥੇ ਜਾਂਦਾ ਉਹਦੀ ਪੈੜ ਦਾ ਪ੍ਰਸੰਗ।
ਅੱਛਾ ਜੀ।
ਕਿਸੇ ਪਾਪ ਨੂੰ ਜਾਲਣ ਦਾ ਜਾਂ ਸਾੜਨ ਦਾ ਜਾਂ ਨੁਕਸਾਨ ਕਰਨ ਦੀ ਪ੍ਰਸੰਗ ਹੀ ਨਹੀਂ ਹੈ।
ਹੂੰ
ਪ੍ਰਸੰਗ ਹੈ ਵੀ ਇਹ ਲੋਕ ਦੀ ਗੱਲ ਤਾਂ ਉਹਨੇ ਕਰਤੀ,
ਹੂੰ
ਪਰ ਲੋਕ ਦੀ ਗੱਲ ਨਹੀਂ ਕੀਤੀ,
ਹੂੰ
ਗਰਭ ਲੋਕ ਦੀ ਗੱਲ ਨਹੀਂ ਕੀਤੀ, ਮਾਤ ਲੋਕ ਦੀ।
ਹੂੰ।
ਉਹ ਕਹਿੰਦਾ ਤਿੰਨਾਂ ਲੋਕਾਂ 'ਚ ਇਹੋ ਜਿਹੀ ਖੇਡ ਹੈ ਉਹਦੀ, ਕਿਤੇ ਵੀ ਨਹੀਂ ਨਿਸ਼ਾਨੀ ਉਹਦੀ, ਪੈੜ ਕਿਤੇ ਵੀ ਨਹੀਂ ਹੁੰਦੀ।
ਅੱਛਾ,
ਚਾਹੇ ਤਾਂ ਇਸ ਲੋਕ 'ਚ ਪੈੜ, ਲੋਕ 'ਚ ਪੈੜ ਹੋ ਜਾਂਦੀ ਹੋਵੇ ਹੋਵੇ
ਇਹ ਦੋ ਦੋ ਵਾਰੇ ਆਉਂਦਾ ਅੱਖਰ। ਦੂਸਰੀ ਜਗ੍ਹਾ ਤਾਂ ਇਹਦਾ ਥੋੜਾ ਭਾਵ ਹੋਰ ਹੈ। ਉੱਥੇ ਕਹੋ Nanak ਅਜਰ ਜਿਨ ਜਰਿਆ ਤਿਸੀ ਕੋ ਬਨ ਆਵਤ। ਉੱਥੇ ਦਾ ਵੀ ਜਿਹੜਾ ਅਜਰ ਤੋਂ ਉਲਟਾ ਸ਼ਬਦ ਹੈ ਜਰਨ ਵਾਲਾ, ਹੈ ਨਾ ਜੀ?
ਹਾਂ ਜਰਾਂਦ
ਤੇ ਇੱਥੇ ਫਿਰ ਜਰਿਆ ਦਾ ਮਤਲਬ ਆਪਾਂ ਕੀ ਲਵਾਂਗੇ?
ਨਹੀਂ, ਜਰਿਆ ਸ਼ਾਇਦ ਲਫ਼ਜ਼ ਨਹੀਂ ਹੈ,
ਹੂੰ ਹੂੰ।
ਸ਼ਾਇਦ ਜੁੜੇ ਦੀ ਸੈਂਸ ਦੇ ਵਿੱਚ ਆਪਾਂ ਲਵਾਂਗੇ।
ਇੱਥੇ
ਹਾਂ, ਜੁੜੇ ਦੀ ਸੈਂਸ ਵਿੱਚ ਲੋਕਾਂ ਨਾਲ ਜੁੜਿਆ ਹੋਇਆ ਹੈ।
ਹੂੰ ਹੂੰ ਹੂੰ।
ਇਹਨਾਂ ਹੋਇਆ ਵੀ ਕਿਤੇ ਨਿਸ਼ਾਨੀ ਉਹਦੀ ਕਿਤੇ ਵੀ ਨਹੀਂ ਹੈ ਤਿੰਨਾਂ ਲੋਕਾਂ 'ਚ ਉਹ।
ਠੀਕ ਹੈ ਜੀ, ਇਹ ਤਾਂ ਹੋ ਸਕਦਾ,
ਹੈਂ,
ਇਹ ਸਹੀ ਲੱਗਦਾ ਥੋੜਾ। ਹਾਂਜੀ, ਨਾਮੇ ਚ ਸੁਆਮੀ ਬੀਠਲੋ ਜਿਹਨੇ ਤੀਨੇ ਜਰਿਆ, ਤਿੰਨਾਂ ਲੋਕਾਂ ਜੁੜਿਆ ਹੋਇਆ।
ਹਾਂ, ਤਿੰਨਾਂ ਲੋਕਾਂ ਨਾਲ ਜੁੜਿਆ ਹੋਇਆ ਉਹ ਜੁੜਿਆ ਤਿੰਨਾਂ ਲੋਕਾਂ ਨਾਲ, ਨਿਸ਼ਾਨੀ ਕਿਤੇ ਵੀ ਨਹੀਂ ਲੱਭਦੀ ਉਹਦੀ,
ਹੂੰ, ਠੀਕ ਹੈ।
ਪੈੜ ਕਿਤੇ ਵੀ ਨਹੀਂ ਹੈ।
ਤੇ ਤਿੰਨ ਲੋਕ ਕਿਹੜੇ ਕਿਹੜੇ ਕਹਾਂਗੇ ਆਪਾਂ?
ਤਿੰਨ ਲੋਕ ਇੱਕ ਤਾਂ ਜਦ ਇਹ ਮਤਲਬ ਜੇ ਸ਼ਬਦ Guru ਦੀ ਗੱਲ ਹੈ, ਅਸਲ ਨਾਮੇ ਕਾ ਸਵਾਮੀ ਜਿਹੜਾ ਹੁਕਮ
ਹੂੰ ਹੂੰ। ਨਾਮੇ ਚ ਸੁਆਮੀ, ਹਾਂ, ਸ਼ਬਦ Guru ਹੋ ਗਿਆ।
ਸ਼ਬਦ Guru ਹੋ ਗਿਆ ਨਾ,
ਹੂੰ ਹੂੰ।
ਬਸ ਉਹ ਫਿਰ ਜਾਂ ਜਾਂਦਾ ਹੈ, ਜੀਵ ਜਾਂਦਾ, ਉਹ ਵੀ ਉਹਦੇ ਨਾਲੇ ਜਾਂਦਾ।
ਅੱਛਾ ਜੀ।
ਜੀਵ ਦੀ ਤਾਂ ਨਾਂ ਦੀ ਬੈਠਦੀ ਸੀ,
ਹੂੰ ਹੂੰ।
ਉਹ ਪਰਲੋਕ ਹੋ ਗਿਆ,
ਠੀਕ ਹੈ ਜੀ।
ਮਾਤ ਲੋਕ ਹੋ ਗਿਆ, ਲੋਕ ਹੋ ਗਿਆ, ਮਿਰਤ ਲੋਕ ਹੋ ਗਿਆ। ਗਰਭ ਹੈ, ਗਰਭ ਦੇ ਵਿੱਚ ਵੀ ਤਾਂ ਹੈ ਹੁਕਮ,
ਅੱਛਾ ਜੀ। ਠੀਕ ਹੈ ਜੀ। ਤੇ ਗਰਭ ਚ ਹੋ ਗਿਆ, ਇੱਥੇ ਹੋ ਗਿਆ ਤਾਂ ਇਹ ਤੋਂ ਗਾਂਹ ਹੋ ਗਿਆ ਜਾ ਕੇ।
ਹੁਕਮ ਪਿਆ ਗਰਭ ਜੀ। ਹਾਂ,
ਮਾਤ ਪਹਿਲਾਂ ਗਰਭ ਲੋਕ ਸੀਗਾ, ਫਿਰ ਹੁਣ ਇੱਥੇ ਭਵ ਸਾਗਰ ਚ ਹੈਗਾ, ਫਿਰ ਗਾਂਹ ਸੁਖ ਸਾਗਰ ਚ ਵੀ ਨਾਲੇ ਜਾਊ।
ਸੁਖ ਸਾਗਰ ਦੇ ਵਿੱਚ ਨਹੀਂ ਜਾਣਾ ਇਹਨੇ ਅਜੋ, ਇਹਨੇ ਸੁਖ ਸਾਗਰ ਚ ਨਹੀਂ ਜਾਂਦੇ।
ਅੱਛਾ ਜੀ। ਹੂੰ ਹੂੰ।
ਸੁਖ ਸਾਗਰ ਦਾ ਪਰਲੋਕ ਹੈ,
ਅੱਛਾ ਜੀ।
ਉਹਦਾ ਲੋਕ ਹੈ ਸੁਖ ਸਾਗਰ ਦਾ, ਉਹ ਕਿੱਥੇ ਹੈ?
ਹੂੰ ਹੂੰ।
ਤੀਸਰਾ ਤਾਂ ਜਿਹੜਾ ਹੈ ਨਾ, ਤੀਸਰਾ ਲੋਕ ਤਾਂ ਜਿਹਨੂੰ ਕਹਿੰਦੇ ਨੇ ਆਹ ਆਪਣਾ ਦੇਵਲੋਕ,
ਹੂੰ ਹੂੰ। ਅੱਛਾ ਜੀ।
ਦੇਵਲੋਕ ਕਹਿੰਦੇ ਨੇ ਤੀਸਰੇ ਲੋਕ ਨੂੰ, ਜਿੱਥੇ ਕੱਲਾ ਹੰਸ ਜਾਂਦਾ ਕਿ ਹੰਸ ਅਕੇਲਾ।
ਹੂੰ ਹੂੰ।
ਜਿੰਨਾ ਚਿਰ ਇਹਦੇ ਕੋਲ ਦੇਹ ਨਹੀਂ ਉਹਨਾਂ ਚਿਰ ਆਕਾਸ਼ ਦੇ ਵਿੱਚ ਉਹਨਾਂ ਚਿਰ ਦੇਵਲੋਕ ਹੈ ਉਹ।
ਅੱਛਾ ਜੀ।
ਹਾਂ,
ਤੇ ਫਿਰ ਇੱਕ ਦੇਵਲੋਕ ਹੋ ਗਿਆ, ਇੱਕ ਆਪਣਾ ਮਾਤਲੋਕ ਹੋ ਗਿਆ।
ਇੱਕ ਮਿਰਤ ਲੋਕ ਹੋ ਗਿਆ,
ਠੀਕ ਹੈ ਜੀ। ਠੀਕ ਹੈ ਜੀ। ਇਸ ਜਿੱਥੇ ਨਾਮੇ 'ਚ ਸੁਆਮੀ ਬੀਠਲੋ ਲਿਖਦੇ ਆ ਵੀ ਬੀਠਲੋ, ਫਿਰ ਹੁਕਮ ਨੂੰ ਹੀ ਲਿਖਾਂਗੇ ਨਾ ਆਪਾਂ।
ਉਹ ਗਰਭ ਹੁਕਮ ਨੂੰ ਲਿਖਾਉਂਦੇ, ਹੋਰ ਕਿਹਨੂੰ ਲਿਖਾਉਂਦੇ?
ਠੀਕ ਹੈ ਜੀ।
ਉਹਨਾਂ ਨੇ ਉਹ ਸਵਾਮੀ ਬਣਾ ਲਿਆ ਨਾ ਵੱਡਾ ਆਪਣਾ ਪੱਥਰ।
ਹੂੰ ਹੂੰ।
ਹਾਂ, ਉਹਨਾਂ ਨੇ ਤਾਂ ਪੱਥਰ ਬਣਾ ਲਿਆ ਨਾ।
ਠੀਕ ਹੈ ਜੀ। ਹੂੰ।
ਸਾਡੇ ਕੋਲ ਹੁਕਮ ਦੇ ਬਿਨਾਂ ਕਿਸੇ ਨਾਲ ਸਾਡਾ ਸੰਪਰਕ ਨਹੀਂ ਹੋਰ,
ਠੀਕ ਹੈ ਜੀ।
ਕਿਉਂਕਿ ਸਾਰੇ ਸੱਚਖੰਡ ਦਾ ਜਿਹੜਾ ਹੈ ਇੱਕ ਰੂਪ ਉਹ ਹੁਕਮ।
ਠੀਕ ਹੈ ਜੀ।
ਸੱਚਖੰਡ ਦਾ ਸਾਰੇ ਇਕੱਲੇ ਇਕੱਲੇ ਨੇ,
ਹੂੰ ਹੂੰ।
ਉਹਦਾ ਇੱਕ ਜੇ ਇੱਕ ਸ਼ਕਤੀ ਹੈ ਸਾਰੇ ਸੱਚਖੰਡ ਦੀ ਇੱਕ ਰੂਪ ਸ਼ਕਤੀ,
ਹੂੰ ਹੂੰ।
ਉਹ ਹੁਕਮ
ਠੀਕ ਹੈ ਜੀ।
ਉਹਦੇ ਨਾਲ ਜੁੜਨਾ ਸ਼ਕਤੀ ਨਾਲ,
ਹੂੰ ਹੂੰ।
ਉਹਦੇ ਨਾਲ ਇੱਕ ਮਿੱਕ ਹੋਣਾ।
ਠੀਕ ਹੈ ਜੀ।
ਜੋਤ ਨਹੀਂ ਇੱਕ ਮਿੱਕ, ਜੋਤ ਆਪਣੇ ਅੰਦਰ ਹੋਣਾ। ਦੇਖੋ ਜਦ ਜੋਤ ਤੇ ਜੋਤੀ ਸਮਾਉਣੀ ਆਪਣੇ ਅੰਦਰ ਵਾਲੀ ਨੂੰ ਸਮਾਉਣੀ ਹੈ।
ਹੂੰ ਹੂੰ।
ਜੋਤ ਇੱਕ ਗੱਲ ਨਹੀਂ, ਆਪਣੇ ਅੱਧੀ ਅੱਧੀ ਹੈ, ਇੱਕ ਆਪਣੇ ਨਾਲ ਹੋਣਾ। ਇੱਥੇ ਅਸੀਂ ਸਮਝਿਆ ਹੋਇਆ ਲੋਕਾਂ ਨੇ ਵੀ ਜੋਤ ਪਰਮੇਸ਼ਰ ਦੀ ਨਾਲ ਸਮਾਉਣੀ, ਆਹ ਗਲਤੀ ਹੋਈ ਹੋਈ ਹੈ।
ਹਾਂਜੀ,
ਹੁਣ ਸਮਝੇ ਤੁਸੀਂ ਸ਼ਾਇਦ
ਇਹੀ ਸਮਝਦੇ ਹੋ ਵੀ ਇਹ ਪਰਮੇਸ਼ਰ ਸਮਾਉਣਾ ਜਾ ਕੇ।
ਪਹਿਲਾਂ ਵੀ ਪਹਿਲਾਂ ਵੀ ਤੁਹਾਨੂੰ ਪਤਾ ਹੀ ਹੈ, ਹੁਕਮ ਦੇ ਰੂਪ ਦੇ ਵਿੱਚ ਆ ਕੇ ਹੋਣਾ।
ਹਾਂਜੀ, ਠੀਕ ਹੈ ਜੀ।
ਜਿਹੜੀ ਪਹਿਲੀ ਏਕਤਾ ਹੈ ਉਹ ਚਿੱਤਰ ਦੀ ਏਕਤਾ ਹੈ,
ਹੂੰ ਹੂੰ।
ਉਹ ਦੋ ਪਦਾਰਥਾਂ ਨਾਲ ਮੁਕਤੀ ਤੱਕ ਹੈ। ਜਿਹੜੀ ਗਾਹਾਂ ਦੀ ਏਕਤਾ ਹੈ ਨਾ,
ਠੀਕ ਹੈ। ਹੂੰ ਹੂੰ।
ਉਹ ਸ਼ਬਦ ਨਾਲ ਸਮਾਉਣਾ, ਸੁਰਤ ਸ਼ਬਦ ਭਵ ਸਾਗਰ ਤਰੀਐ।
Nanak ਨਾਮ ਬਖਾਣਾ।
ਹਾਂ।
ਠੀਕ ਹੈ ਜੀ। ਇਹ ਦੂਸਰਾ ਸ਼ਬਦ ਸੀ ਜੀ, ਫਿਰ ਆਪਣਾ ਰਾਗ ਗੁਜਰੀ ਦਾ ਸੀਗਾ ਇਹ। ਹੁਣ।